ਗੋਇਲ ਸਾਹਿਬ, ਅੱਜ ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਰੈਲੀ ਦੇ ਵਿੱਚ ਵੱਡਾ ਇਕੱਠ ਵੇਖਣ ਨੂੰ ਮਿਲਿਆ, ਸੁਨੇਹਾ ਕਲੀਅਰ ਹੋ ਰਿਹਾ ਕਿ ਸੀਟ ਆਮ ਆਦਮੀ ਪਾਰਟੀ ਦੇ ਖਾਤੇ 'ਚ ਜਾ ਰਹੀ ਹੈ?
ਬਿਲਕੁਲ ਕਲੀਅਰ ਕਰਤਾ ਅੱਜ ਤਾਂ ਲੋਕਾਂ ਨੇ। ਸਾਡੇ ਜਿੰਨੇ ਪ੍ਰਬੰਧ ਕੀਤੇ ਹੋਏ ਸੀ ਸਾਰੇ ਘੱਟ ਪੈ ਗਏ।
ਜੀ
ਲੋਕ ਐਡੀ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਆਏ ਆ, ਆਪਦੀਆਂ ਇੱਛਾਵਾਂ ਦੇ ਨਾਲ ਲੋਕ ਆਏ ਨੇ।
ਜੀ
ਸੋ ਜਿਹੜਾ ਇਸ ਗੱਲ ਦਾ ਪੱਕਾ ਸਬੂਤ ਹੈ ਕਿ ਲੋਕਾਂ ਨੇ ਮਨ ਬਣਾ ਚੁੱਕੇ ਨੇ, ਵੀਹ ਤਾਰੀਖ ਦੀ ਇੰਤਜ਼ਾਰ ਹੈ। ਵੀਹ ਤਾਰੀਖ ਨੂੰ ਲੋਕਾਂ ਨੇ ਆਪਣਾ ਫਤਵਾ ਦੇ ਦੇਣਾ ਤੇ ਤੇਈ ਤਾਰੀਖ ਨੂੰ ਜਿਹੜਾ ਰਿਜ਼ਲਟ ਆਏਗਾ, ਵੱਡੇ ਮਾਰਜਨ ਦੇ ਨਾਲ ਡਿੰਪੀ ਢਿੱਲੋਂ ਇੱਥੋਂ ਜਿੱਤਣਗੇ।
ਵੀਹ ਸੌ ਬਾਈ ਦੀ ਜੇਕਰ ਗੱਲ ਕਰੀਏ, ਬਾਨਵੇਂ ਸੀਟਾਂ ਆਈਆਂ ਸੀ, ਆਹ ਹਲਕਾ ਰਹਿ ਗਿਆ ਸੀ, ਇੱਥੇ ਬਦਲਾਵ ਦੀ ਲਹਿਰ ਨਹੀਂ ਚੱਲੀ ਸੀ। ਢਾਈ ਸਾਲਾਂ ਦੇ ਵਿੱਚ ਇਹੋ ਜਿਹਾ ਕੀ ਹੋਇਆ ਕਿ ਇੱਥੇ ਵੀ ਬਦਲਾਵ, ਤੁਸੀਂ ਜਿਸ ਢੰਗ ਦੇ ਨਾਲ ਕਹਿ ਰਹੇ ਹੋ, ਇੱਥੇ ਵੀ ਬਦਲਾਵ ਦੀ ਲਹਿਰ ਵੇਖਣ ਨੂੰ ਮਿਲ ਗਈ?
ਕਿਉਂਕਿ ਪਿਛਲੇ ਢਾਈ ਸਾਲਾਂ ਦੇ ਕੀਤੇ ਕੰਮ, ਜੇ ਮੈਂ ਸਰਕਾਰ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਾਂ ਤਾਂ ਤੁਸੀਂ ਸਾਰੇ ਜਾਣਦੇ ਆ, ਭਾਵੇਂ ਬਿਜਲੀ ਦੀ ਗੱਲ ਕਰ ਲਾਂ ਮੈਂ, ਭਾਵੇਂ ਮੁਹੱਲਾ ਕਲੀਨਿਕ ਦੀ ਗੱਲ ਕਰ ਲਾਂ, ਤੇ ਸਭ ਤੋਂ ਵੱਡੀ ਗੱਲ ਜਿਹੜਾ ਅਸੀਂ ਵਾਅਦਾ ਵੀ ਨਹੀਂ ਕੀਤਾ ਸੀ, ਅੜਤਾਲੀ ਹਜ਼ਾਰ ਨੌਕਰੀ ਜਿਹੜੀ ਦਿੱਤੀ ਹੈ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ, ਉਹ ਇੱਕ ਇਤਿਹਾਸ ਬਣ ਗਿਆ।
ਜੀ
ਉਹ ਬਦਲਾਅ ਹੈ, ਉਸ ਬਦਲਾਅ ਨੂੰ ਦੇਖ ਕੇ ਕਿ ਸਰਕਾਰ ਜੋ ਕੰਮ ਕਰ ਰਹੀ ਹੈ, ਲੋਕ ਇਹ ਢਾਈ ਸਾਲ ਦੇ ਬਦਲ ਨੂੰ ਦੇਖ ਕੇ ਹੁਣ ਮਨ ਬਣਾਈ ਬੈਠੇ ਨੇ ਕਿ ਅਸੀਂ ਇਸ ਬਦਲਾਅ ਦਾ ਹਿੱਸਾ ਬਣਨਾ। ਜਿਹੜੀ ਗਲਤੀ ਉਸ ਸਮੇਂ ਹੋ ਗਈ ਸੀ ਤੇ ਢਾਈ ਸਾਲ ਹਲਕੇ ਦਾ ਵਿਕਾਸ ਰੁਕਿਆ ਰਿਹਾ, ਕਦੇ ਪਿਛਲੇ ਐਮ ਐਲ ਏ ਸਾਹਿਬ ਨੇ ਵਿਧਾਨ ਸਭਾ 'ਚ ਆਵਾਜ਼ ਨਹੀਂ ਉਠਾਈ ਗਿੱਦੜਬਾਹਾ ਬਾਰੇ।
ਜੀ
ਸਾਡੇ ਮਨਾਂ 'ਚ ਤਸਵੀਰ ਤੀ ਕਿ ਇੱਥੇ ਤੇ ਸਾਰੇ ਕੰਮ ਹੋਏ ਹੋਣਗੇ, ਕੱਖ ਨਹੀਂ ਜੇ ਇੱਥੇ ਹੋਇਆ। ਲੋਕ ਹੁਣ ਮਨ ਬਣਾ ਲਿਆ ਲੋਕਾਂ ਨੇ ਕਿ ਸਰਕਾਰ ਦਾ ਹਿੱਸਾ ਬਣਨਾ ਤੇ ਸਰਕਾਰ ਦਾ ਹਿੱਸਾ ਬਣ ਕੇ ਗਿੱਦੜਬਾਹੇ ਦਾ ਵਿਕਾਸ ਕਰਾਉਣਾ, ਇਸ ਲਈ ਸਾਰੇ ਲੋਕ ਤਿਆਰ ਬੈਠੇ ਆ।
ਮਤਲਬ ਤੁਸੀਂ ਕਹਿੰਦੇ ਕੱਖ ਨਹੀਂ ਹੋਇਆ ਢਾਈ ਸਾਲਾਂ ਦੇ ਵਿੱਚ ਇਸ ਹਲਕੇ ਦੇ ਅੰਦਰ, ਲੇਕਿਨ ਅਗਰ ਰਾਜਾ ਵੜਿੰਗ ਦੀ ਗੱਲ ਕਰੀਏ, ਵਿਧਾਨ ਸਭਾ ਦੇ ਵਿੱਚ ਸੀ, ਕਾਫੀ ਗਰਜਦੇ ਸੀ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ, ਕਹਿੰਦੇ ਮੇਰੇ ਹਲਕੇ 'ਚ ਜਾ ਕੇ ਦੇਖੋ ਕੰਮ ਕਿੱਦਾਂ ਹੁੰਦੇ ਨੇ। ਇੱਥੇ ਸਟੇਜ ਦੇ ਉੱਪਰ ਵੀ ਤੁਸੀਂ ਨਾਰਾ ਦਿੱਤਾ ਅਠਾਈ ਸਾਲ ਵਰਸਸ ਢਾਈ ਸਾਲ, ਮਾਇਨੇ ਕੀ ਨੇ? ਕਿਆ ਰਾਜਾ ਵੜਿੰਗ ਸਿਰਫ ਸਪੀਚਾਂ ਜੋਗੇ ਰਹਿ ਗਏ?
ਬਿਲਕੁਲ ਸਪੀਚਾਂ ਜੋਗੇ ਰਹਿ ਗਏ। ਤੇ ਤੁਸੀਂ ਮੈਨੂੰ ਐਂ ਦੱਸ ਦਿਓ, ਵਿਧਾਨ ਸਭਾ ਦੇ ਵਿੱਚ ਗੱਜੇ ਗੱਜੇ ਬਹੁਤ ਸਭ ਕੁਝ ਹੋਇਆ, ਲੇਕਿਨ ਕਿਸੇ ਵੀ ਗੱਲ ਤੇ ਉਹਨਾਂ ਨੇ ਗਿੱਦੜਬਾਹੇ ਦੀ ਗੱਲ ਕੀਤੀ ਹੋਵੇ, ਗਿੱਦੜਬਾਹੇ ਦੇ ਕਿਸੇ ਕੰਮ ਦੀ ਗੱਲ ਕੀਤੀ ਹੋਵੇ, ਮੈਨੂੰ ਦੱਸ ਦਿਓ, ਕਿਤੇ ਨਹੀਂ ਕੀਤੀ। ਉਹੀ ਜਿੰਦਾਬਾਦ ਮੁਰਦਾਬਾਦ। ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਨਾ ਵਿਰੋਧੀ ਧਿਰ ਦਾ ਹੱਕ ਹੈ, ਪਰ ਕਿਸੇ ਲੌਜਿਕ ਨਾਲ ਹੋਣੀ ਚਾਹੀਦੀ ਹੈ ਨਾ। ਆ ਗਿੱਦੜਬਾਹੇ ਦੇ ਅਸੀਂ ਪਿੰਡਾਂ 'ਚ ਫਿਰ ਕੇ ਦੇਖਿਆ, ਸ਼ਹਿਰ 'ਚ ਫਿਰ ਕੇ ਦੇਖਿਆ, ਸੀਵਰੇਜ ਦੀ ਸਮੱਸਿਆ ਪਿਛਲੇ ਤੀਹ ਸਾਲਾਂ ਤੋਂ ਸੀ, ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਫਿਰਦਾ ਸੀ, ਅਸੀਂ ਉਹ ਕੰਮ ਸ਼ੁਰੂ ਕਰਾਤਾ। ਪਿੰਡਾਂ ਦੇ ਵਿੱਚ ਕਿਤੇ ਸੇਮ ਨਾਲ ਨੇ, ਲੁੰਡੇਵਾਲ ਪਿੰਡ ਦੇ ਵਿੱਚ ਸੇਮ ਮਾਰ ਨੇ ਮਾਰ ਰੱਖਿਆ, ਕਰਾਈ ਵਾਲੇ ਪਿੰਡ ਦੇ ਵਿੱਚ ਪਾਣੀ ਨਹੀਂ ਮਿਲਦਾ। ਸੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ, ਸੜਕਾਂ ਦਾ ਬੁਰਾ ਹਾਲ, ਚਲੋ ਸਮੱਸਿਆਵਾਂ ਹੁੰਦੀਆਂ ਨੇ, ਪਰ ਉਹਨਾਂ ਸਮੱਸਿਆਵਾਂ ਦੇ ਲਈ ਆਵਾਜ਼ ਉਠਾਉਣਾ ਤਾਂ ਬਣਦਾ ਨਾ।
ਤੇ ਪਹਿਲਾਂ ਮਨਪ੍ਰੀਤ ਬਾਦਲ ਜੀ ਦੇ ਕੀਤੇ ਕੰਮ ਸਾਡੇ ਮਨਾਂ ਦੇ ਵਿੱਚ ਆਦੀ ਪਤਾ ਨਹੀਂ ਕਿਆ ਹੋ ਗਿਆ ਹੋਵੇਗਾ, ਸਾਰੇ ਪੰਜਾਬ ਦੀ ਰਾਜਨੀਤੀ ਇੱਥੋਂ ਚੱਲਦੀ ਸੀ। ਤੇ ਉਸ ਤੋਂ ਬਾਅਦ ਇਹਨਾਂ ਦੀ ਖਾਮੋਸ਼ੀ, ਸਾਡੇ ਮਨਾਂ 'ਚ ਤਸਵੀਰ ਬਣੀ ਹੋਈ ਸੀ ਪਤਾ ਨਹੀਂ ਕਿਆ ਕੁਛ ਉੱਥੇ, ਇੱਥੇ ਤੇ ਕੁਛ ਵੀ ਨਹੀਂ ਹੈ।
ਲੇਕਿਨ ਸਾਹਿਬ, ਜਿਸ ਗਿੱਦੜਬਾਹਾ ਨੇ ਪੰਜਾਬ ਨੂੰ ਐਡੇ ਵੱਡੇ ਵੱਡੇ ਨਾਂ ਦਿੱਤੇ, ਐਡੇ ਵੱਡੇ ਵੱਡੇ ਲੀਡਰ ਦਿੱਤੇ, ਉਹੀ ਪਿਛੜਿਆ ਹੋਇਆ।
ਤੇ ਫਿਰ ਤਾਂ ਹੀ ਤਾਂ ਹੁਣ ਲੋਕਾਂ ਨੇ ਮਨ ਬਣਾ ਲਿਆ ਨਾ, ਲੋਕਾਂ ਨੇ ਦੇਖ ਲਿਆ ਇਹਨਾਂ ਦਾ ਕੋਈ ਇਹਨਾਂ ਦੇ ਵਿੱਚੋਂ ਦੇਖੋ ਕੈਂਡੀਡੇਟ ਨੇ, ਅੱਜ ਲੋਕ ਚਾਹੁੰਦੇ ਨੇ ਕਿ ਸਾਡਾ ਕੈਂਡੀਡੇਟ ਸਾਨੂੰ ਮਿਲੇ। ਮੈਂ ਐਸੇ ਸਥਾਨ ਦੇਖੇ ਨੇ ਪਿੰਡਾਂ ਦੇ ਵਿੱਚ ਲੋਕ ਬਿਨਾਂ ਛੱਤ ਦੇ ਰਹਿ ਰਹੇ ਨੇ। ਬਰਸਾਤ ਦੇ ਵਿੱਚ ਪਿਛਲੇ ਛੱਤ ਗਿਰ ਗਈ ਤੇ ਮੈਂ ਉਸ ਬੰਦੇ ਨੂੰ ਪੁੱਛਿਆ, ਮੈਂ ਕਿਹਾ ਭਾਈ ਤੂੰ ਗਿਆ ਨਹੀਂ ਕਿਤੇ, ਤੇ ਇਹ ਤਾਂ ਫਰਜ਼ ਬਣਦਾ ਸੀ ਸਰਕਾਰ ਦਾ।
ਜੀ
ਕਹਿੰਦਾ ਜੀ ਕਿੱਥੇ ਜਾਂਦੇ, ਐਮ ਐਲ ਏ ਕੋਲੇ ਤਿੰਨ ਵਾਰੀ ਗਏ ਤੇ ਐਮ ਐਲ ਏ ਮਿਲੇ ਕੋਈ ਨਹੀਂ ਸਾਨੂੰ। ਸੋ ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਨਾ ਨੁਮਾਇੰਦੇ ਲਈ ਜ਼ਰੂਰੀ ਹੈ। ਦੂਜੇ ਪਾਸੇ ਡਿੰਪੀ ਢਿੱਲੋਂ ਹੈ, ਦੋ ਵਾਰੀ ਹਾਰ ਗਏ, ਪਰ ਹੁਣ ਵੀ ਲੋਕਾਂ ਦੇ ਵਿੱਚ ਉਸੇ ਤਰ੍ਹਾਂ ਵਿਚਰ ਰਹੇ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਹਲਕੇ ਦਾ ਬੱਚਾ ਬੱਚਾ ਕਹਿ ਰਿਹਾ ਇਹ ਗੱਲ। ਇਸੇ ਕਰਕੇ ਹੁਣ ਲੋਕਾਂ ਦੇ ਮਨ ਬਣੇ ਨੇ ਕਿ ਸਹੀ ਬੰਦੇ ਦੀ ਚੋਣ ਕਰਨੀ ਹੈ ਤੇ ਸਹੀ ਪਾਰਟੀ ਦੀ ਚੋਣ ਕਰਨੀ ਹੈ, ਸਰਕਾਰ ਦਾ ਹਿੱਸਾ ਬਣਨਾ ਹੈ, ਤੇ ਹਿੱਸਾ ਬਣਨਗੇ ਲੋਕ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਬਦਲਾਵ ਦਾ ਨਾਰਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ, ਵਿਕਾਸ ਦੇ ਨਾਂ ਤੇ ਚੋਣ ਮੈਦਾਨ ਦੇ ਵਿੱਚ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਇਹਨਾਂ ਦੇ ਇਸ ਨਾਰੇ ਦੇ ਉੱਪਰ ਕਿਆ ਇੱਥੋਂ ਦੀ ਜਨਤਾ ਮੋਹਰ ਲਾਂਦੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਗਿੱਦੜਬਾਹਾ।